Bikram Majithia ਨੇ ਮਾਨ ਸਰਕਾਰ ਨੂੰ ਮੁੜ ਨਿਸ਼ਾਨੇ ਤੇ ਲਿਆ। ਮਜੀਠੀਆ ਨੇ ਇਸ ਵਾਰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਨੂੰ ਲੈ ਕੇ ਸੂਬਾ ਸਰਕਾਰ ਨੂੰ ਕੋਸਿਆ, ਪੁੱਛਿਆ ਕਿ ਸਰਕਾਰ ਦੇ ਵਾਅਦਿਆਂ ਦਾ ਕੀ ਬਣਿਆ।
ਅੱਜ ਮੇਰੇ ਵੀਰੋ, ਅੱਜ 3 ਤਰੀਕ ਹੈ, 3 ਮਾਰਚ ਹੈ ਔਰ ਇੱਕ ਦਿਨ ਛੱਡ ਕੇ 5 ਤਰੀਕ ਨੂੰ Punjab ਦਾ ਤੀਜਾ ਬਜਟ ਹਰਪਾਲ ਚੀਮਾ ਸਾਹਿਬ ਔਰ Bhagwant Mann ਜੀ ਦੀ ਇਹ ਸਰਕਾਰ ਪੇਸ਼ ਕਰਨ ਲੱਗੀ। ਵੈਸੇ ਤਾਂ ਸਾਰੇ ਜਾਣਦੇ ਆ ਕਿ ਮੈਂ Bhagwant Mann ਨੂੰ ਇਹ ਗੱਲ ਕਹਿਣਾ ਕਿ ਇਹ ਤੋਂ ਵੱਡਾ ਪਲਟੂ ਰਾਮ ਕੋਈ ਨਹੀਂ। ਇਹ ਤੋਂ ਵੱਧ ਸ਼ਾਇਦ ਸਫੇਦ ਝੂਠ ਬੋਲਣਾ ਜੇ ਕਿਸੇ ਨੂੰ ਸਿਖਾਉਣਾ ਹੋਵੇ ਤੇ ਉਹ ਆਮ ਆਦਮੀ party Bhagwant Mann branch school of excellence 'ਚ ਆਵੇ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ ਇੱਕ ਬੜੀ ਵੱਡੀ ਮਹਾਨ ਰੈਲੀ ਕਰ ਰਹੇ ਆ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵਾਲੇ, ਜਿਨ੍ਹਾਂ ਨਾਲ ਸ਼ਾਇਦ ਜਿੰਨਾ ਵੱਡਾ ਧੋਖਾ ਉਹਨਾਂ ਨਾਲ ਕੀਤਾ, ਓਨਾ ਸ਼ਾਇਦ ਵੱਡਾ ਧੋਖਾ ਹੋਰ ਕਈਆਂ ਨਾਲ ਵੀ ਕੀਤਾ ਤਾਂ ਬੜਿਆਂ ਨਾਲ ਹੈ, ਮਗਰ ਸ਼ਾਇਦ ਇਸ ਕਿਸਮ ਦਾ ਮਜ਼ਾਕ ਨਹੀਂ ਹੋਇਆ। ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ ਵੀਡੀਓ ਚੜਾਈਆਂ, ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ, ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪਵਾਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ Bhagwant Mann ਦਾ, ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਹੈ। ਆ ਮੈਂ ਵਨ ਬਾਈ ਵਨ ਇਹ ਗੱਲਾਂ ਦਿਖਾਊਂਗਾ ਤੁਹਾਨੂੰ। ਆ Punjab ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ। ਆਹ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਦੀ ਤਰੀਕ ਹੈ 18 ਨਵੰਬਰ 2022। ਮੈਂ ਆਪਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ, ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਹੁਣ ਇਹ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਈ 2022, ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਹਿਮਾਚਲ ਪ੍ਰਦੇਸ਼ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ Punjab 'ਚ ਓਲਡ ਪੈਨਸ਼ਨ ਬਹਾਲ ਕਰਤੀ ਹੈ, ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ। ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹੇ, ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ, ਕਿਉਂਕਿ ਅੱਜ ਤੱਕ ਇਹ ਸੀਪੀਐਫ ਯੂਨੀਅਨ ਕੱਲ ਵੀ ਧਰਨਾ ਦੇਣ ਲੱਗੀ ਹੈ। ਔਰ ਧਰਨਾ ਦੇਣ ਦਾ ਕਾਰਨ ਇਹ ਹੈ ਕਿ ਇਹਨਾਂ ਨੇ 9 ਦਸੰਬਰ 2023 ਨੂੰ ਮੋਹਾਲੀ 'ਚ ਇੱਕ ਰੈਲੀ ਕੀਤੀ, ਜਿਸ ਤੋਂ ਬਾਅਦ ਇਹਨਾਂ ਨੂੰ ਮੈਸੇਜ ਆਏ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵਜੋਂ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ। ਪਹਿਲਾਂ 4/1/23 ਰੱਖੀ ਗਈ, ਫਿਰ 29/1/23 ਰੱਖੀ ਗਈ, ਫਿਰ 5/2/23 ਰੱਖੀ ਗਈ ਤੇ ਹੁਣ ਕਹਿੰਦੇ 5/3/2023 ਨੂੰ ਕਰਾਂਗੇ। ਭਾਈ ਉਸ ਦਿਨ ਤਾਂ ਬਜਟ ਪੇਸ਼ ਹੋ ਜਾਣਾ, ਤੇ ਜੇ ਉਹਦੇ 'ਚ ਤੁਸੀਂ ਰੱਖਿਆ ਹੀ ਨਹੀਂ ਕੁਝ, ਬਜਟਰੀ ਪ੍ਰੋਵੀਜ਼ਨਸ ਹੀ ਨਹੀਂ ਰੱਖੀਆਂ, ਤੇ ਤੁਸੀਂ ਇਹਨਾਂ ਨੂੰ ਦੇਣਾ ਕੀ ਹੈ? ਚਲੋ ਇਹ ਗੱਲ ਮੈਂ ਬਾਅਦ 'ਚ ਵੀ ਸਾਂਝੀ ਕਰੂੰਗਾ। ਵੇਖੋ ਮਜ਼ਾਕ ਕਿਵੇਂ ਕਰਦੇ ਆ।
ਆ ਰਾਘਵ ਚੱਢਾ ਸਾਹਿਬ, ਜਿਹੜੇ ਇਹਨਾਂ ਦੇ ਸੁਪਰ ਸੀਐਮ ਸਾਹਿਬ ਨੇ, ਇਹਨਾਂ ਨੇ 21 ਅਕਤੂਬਰ 2022 ਚ ਟਵੀਟ ਕਰਕੇ ਇਹ ਗੱਲ ਕਹੀ, "Shining against all odds, CM Bhagwant Mann has taken a lion hearted decision to reinstate old pension scheme." ਇਹ ਟਵੀਟ ਕਰਦੇ ਆ। "To all the government employees in Gujarat and Himachal Pradesh fighting for OPS here, Arvind Kejriwal ji's inviolable guarantee. Once we come to power, we'll reinstate OPS and scrap new pension scheme." 21 October the tweet ਸੀ। ਉਸ ਤੋਂ ਬਾਅਦ ਇਹ ਗੁਜਰਾਤ ਜਾਂਦੇ ਨੇ ਇਹ ਡਰਾਮੇ ਨੂੰ ਲੈ ਕੇ। "Dear Gujaratis, AAP government in Punjab has notified implementation of OPS scheme, securing future of 1.7 lakh 5 plus government employees. Our Kejriwal ki guarantee for Gujarat government employees. AAP will implement OPS in Gujarat too after forming government." ਜੋ ਕਹਾ ਉਹ ਕੀਆ। ਰਾਘਵ ਚੱਢਾ ਸਾਹਿਬ, ਜਿੰਨੀ ਤੁਹਾਡੀ ਗਰੰਟੀ 'ਚ ਝੂਠ ਹੈ ਔਰ ਜਿੰਨੀ ਤੁਹਾਡੀ ਜ਼ਬਾਨ 'ਚ ਆਮ ਆਦਮੀ ਪਾਰਟੀ ਦੀ ਝੂਠ ਹੈ, ਸ਼ਾਇਦ ਇਹ ਵੀ ਕੋਈ ਰਿਕਾਰਡ ਤੋੜ ਹੀ ਕੰਮ ਹੈ। 25 ਨਵੰਬਰ 18 ਦੀ ਨੋਟੀਫਿਕੇਸ਼ਨ ਔਰ 25 ਦੀ ਟਵੀਟ। ਫਿਰ ਆ ਤਿੰਨ ਵਜ਼ੀਰ, ਆ ਤਿੰਨੇ, ਇੱਕ ਤਾਂ ਇਹਨਾਂ ਦਾ ਅਨਮੋਲ ਹੀਰਾ ਟਮਾਟਰ ਉਹ ਬੈਠਿਆ ਨਾਲ, ਜਿਹੜਾ Bhagwant Mann ਸਾਹਿਬ ਦੀਆਂ ਅੱਖਾਂ ਤੇ ਕੰਨ ਨੇ, ਉਹਨੂੰ ਵਿੱਚ ਬਿਠਾ ਕੇ ਇਹ ਟਵੀਟ ਕੀ ਕਰ ਰਿਹਾ ਜੀ? ਲੰਮੇ ਸਮੇਂ ਤੋਂ ਮੁਲਾਜ਼ਮ ਦੀਆਂ ਅਹਿਮ ਮੰਗਾਂ ਤੇ ਮੋਹਰ ਲਗਾਉਂਦੇ ਹੋਏ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਕੀਤੀ ਗਈ ਹੈ। ਦੱਸੋ, ਜੇ ਵਜ਼ੀਰ ਇਸ ਕਿਸਮ ਦਾ ਝੂਠ ਬੋਲਣ, Punjab ਦੇ ਲੋਕਾਂ ਦੇ ਖਜ਼ਾਨੇ ਤੇ ਚੱਲਣ ਵਾਲੀ ਸਰਕਾਰ, ਲੋਕਾਂ ਦੇ ਰਹਿਮੋ ਕਰਮ ਤੇ ਚੱਲਣ ਵਾਲੀ ਸਰਕਾਰ ਤੇ ਲੋਕਾਂ ਦੇ ਨਾਲ ਹੀ ਮਜ਼ਾਕ, ਲੋਕਾਂ ਦੇ ਨਾਲ ਝੂਠ। ਆ ਮੈਂ ਬਾਰ-ਬਾਰ ਵਿਖਾਊਂਗਾ ਇਹ ਗੱਲਾਂ ਕਿ ਇਹ ਕਿਸ ਕਿਸਮ ਦਾ ਸਫੇਦ ਝੂਠ ਬੋਲਦੇ ਆ। ਇੱਕ 21 24 ਅਗਸਤ 2021 ਦੀ ਹੈ, ਕੈਪਟਨ ਸਾਹਿਬ ਦੇ ਖਿਲਾਫ ਇਸ ਯੂਨੀਅਨ ਨੇ, ਸੀਪੀਐਫ ਯੂਨੀਅਨ ਨੇ ਬੜੀ ਵੱਡੀ ਵਿਸ਼ਾਲ ਰੈਲੀ ਪਟਿਆਲੇ ਜ਼ਿਲ੍ਹੇ 'ਚ ਕੀਤੀ, ਕਿਉਂਕਿ ਉਹਦੇ ਮੁੱਖ ਮੰਤਰੀ ਸਾਹਿਬ ਉਦੋਂ ਕੈਪਟਨ ਅਮਰਿੰਦਰ ਸਿੰਘ ਸਨ। ਆਹ ਫੋਟੋ ਹੈ ਹਰਪਾਲ ਚੀਮਾ ਤੇ ਇਹਨਾਂ ਦਾ ਇੱਕ ਬਰਸਟ ਮੰਡੀ ਬੋਰਡ ਦੇ ਚੇਅਰਮੈਨ। ਇਹ ਜਾ ਕੇ ਉੱਥੇ ਕਹਿੰਦੇ ਆ ਕਿ ਸਾਡੀ ਸਰਕਾਰ ਬਣ ਲੈਣ ਦਿਓ, ਅਸੀਂ ਇਹਨੂੰ ਪੂਰਾ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਚੀਮਾ ਸਾਹਿਬ, ਤੀਜਾ ਬਜਟ ਪੇਸ਼ ਕਰਨ ਲੱਗੇ ਹੋ, ਪਤਾ ਨਹੀਂ ਚੌਥਾ ਤੁਸੀਂ ਕਰਨਾ ਕਿ ਨਹੀਂ ਕਰਨਾ। ਇਹਨਾਂ 'ਚ ਤਾਂ ਤੁਹਾਡੇ ਤੋਂ ਰੱਖਿਆ ਨਹੀਂ ਗਿਆ ਹਾਲੇ ਤੱਕ। ਇਹਨਾਂ ਨੂੰ ਨੋਟੀਫਿਕੇਸ਼ਨ ਕਰਤੀ, ਮਗਰ ਜੋ ਪ੍ਰੋਵੀਜ਼ਨਸ ਬਣਦੇ ਨੇ ਜਾਂ ਇਹਨਾਂ ਨੂੰ ਜੋ ਲਾਭ ਬਣਦਾ, ਉਹ ਹਵਾਈ ਨੋਟੀਫਿਕੇਸ਼ਨ ਹੀ ਸੀ, ਕਿਉਂਕਿ ਇਹਨਾਂ ਨੂੰ ਮਿਲਿਆ ਤਾਂ ਕੱਖ ਨਹੀਂ। ਅੱਜ ਵੀ ਵਿਚਾਰੇ ਧਰਨਾ ਦਿੰਦੇ ਫਿਰਦੇ, ਔਰ ਜਦੋਂ ਧਰਨਾ ਦਿੰਦੇ ਆ, ਕਮਾਲ ਦੀ ਗੱਲ ਤਾਂ ਇਹ ਆ, ਉੱਤੋਂ ਡਾਂਗਾਂ ਪੈਂਦੀਆਂ ਨੇ, ਉੱਤੋਂ ਇਹਨਾਂ ਦੇ ਪਰਚੇ ਆਉਂਦੇ ਆ, ਇਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ। ਨੋਟੀਫਿਕੇਸ਼ਨ ਸਰਕਾਰ ਕਮੇ, ਇਹ ਸਰਕਾਰ ਨੂੰ ਵਾਅਦਾ ਯਾਦ ਕਰਾਉਣ ਤੇ ਉੱਤੋਂ ਡਾਂਗਾਂ ਖਾ ਕੇ ਆਉਂਦੇ, ਪਰਚੇ ਕਰਾ ਕੇ ਆਉਂਦੇ, ਪੱਗਾਂ ਲੁਹਾ ਕੇ ਆਉਂਦੇ। ਕੀ ਇਹ ਬਦਲਾਵ ਹੈ ਭਾਈ? ਔਰ ਇਹੀ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ। ਆ ਸਫੇਦ ਝੂਠ ਦਾ ਬਾਦਸ਼ਾਹ ਪਲਟੂ ਰਾਮ Bhagwant Mann ਆ ਬੈਠਿਆ, ਇਹਦੀ ਵੀਡੀਓ ਹੁਣੇ ਮੈਂ ਥੱਲੇ ਚਲਾਉਂਗਾ, ਵਿਖਾ ਦਿਓ ਵੀ ਚਲਾ ਕੇ। ਇਹ ਹੈਗੀ 21 ਅਕਤੂਬਰ 2022, Punjab ਦੇ ਸਾਰੇ ਮੁਲਾਜ਼ਮਾਂ ਨੂੰ ਖੁਸ਼ਖਬਰੀ ਦਾ ਦੇ ਰਿਹਾ ਹਾਂ, Punjab ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ। ਸੀਐਮ Bhagwant Mann. ਦੱਸੋ ਭਾਈ, ਕੀ ਰਹਿ ਗਿਆ ਗਰੰਟੀ ਤੇ ਕੀ ਕੋਈ ਭਰੇ ਕਰੇ ਭਰੋਸਾ? ਔਰ ਪਿੱਛੇ ਫੋਟੋ ਕਿਹਦੀ ਲਾਈ ਆ? ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਫੋਟੋ ਥੱਲੇ ਬਹਿ ਕੇ, ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਫੋਟੋ ਥੱਲੇ ਬਹਿ ਕੇ ਤੁਸੀਂ ਇਸ ਕਿਸਮ ਦਾ ਝੂਠ ਮਾਰੋ, ਝੂਠੀਆਂ ਸਹੁੰਆਂ ਖਾਓ, ਲੋਕਾਂ ਦੇ ਨਾਲ ਮਜ਼ਾਕ ਕਰੋ ਕਿ ਲੋਕ ਕਿਸੇ ਮਤਲਬ ਇਹ ਵੇਖਣ ਕਿ ਕੀ ਗੱਲ ਦਾ ਭਰੋਸਾ ਕਾਹਦਾ ਕਰਨ। ਚਲੋ ਮੈਂ ਇਹ ਗੱਲਾਂ ਬਾਅਦ ਚ ਕਰੂੰਗਾ। ਫਿਰ ਇਹਨਾਂ ਨੇ ਇਹ ਪੂਰੇ ਇਸ਼ਤਿਹਾਰ ਦਿੱਤੇ। अब ਮੈਂ ਇਸ਼ਤਿਹਾਰ ਦਿਖਾ ਰਿਹਾ ਜਿਹ 'ਚ ਲਿਖਿਆ, Punjab में OPS की नोटिफिकेशन जारी, कर्मचारियों के साथ खड़ी Bhagwant Mann की सरकार। ਅਗਲਾ ਸੀਐਮ ਸਾਹਿਬ ਫੇਰ ਕਰਦੇ ਆ ਜੀ 18 ਨਵੰਬਰ ਨੂੰ, कैबिनेट मीटिंग में सीएम Bhagwant Mann ने किया बड़ा ऐलान, ओल्ड पेंशन स्कीम को लागू करने के लिए जारी करी नोटिफिकेशन। ਅੱਗੇ 100% ਪਾਇਆ। ਮੈਂ ਹੈਰਾਨ ਹੁੰਨਾ ਕਿ ਹੁਣ ਇਹ ਵਿਚਾਰੇ ਟਾਈਮ ਮੰਗਦੇ ਆ, ਇਹਨਾਂ ਨੂੰ ਟਾਈਮ ਵੀ ਨਹੀਂ ਮਿਲਦਾ, ਡਾਂਗਾਂ ਜ਼ਰੂਰ ਪੈਂਦੀਆਂ। ਇਹ ਹਾਲਾਤ ਬਣੇ। ਔਰ ਇਹ ਹਰਿਆਣੇ 'ਚ ਇੱਕ ਇਹਨਾਂ ਨੇ ਰੈਲੀ ਕੀਤੀ, ਉੱਥੇ ਕੇਜਰੀਵਾਲ ਸਾਹਿਬ ਆਪ ਟਵੀਟ ਕਰਦੇ, हरियाणा की सभी सरकारी कर्मचारियों को मेरा भरोसा है, अगली बारी बीजेपी भगाओ, भगाकर आपकी सरकार बनाओ, हम ओल्ड पेंशन स्कीम लागू करेंगे जैसे Punjab में हमने की। और ਅੱਗੇ ਕੀ ਲਿਖਦੇ, हरियाणा के कर्मचारियों पर वाटर कैनन का इस्तेमाल पूरी तरह तानाशाही दिखाता है, एमएल खट्टर मुख्यमंत्री को। ਮੈਂ ਪੁੱਛਣਾ ਚਾਹੁੰਦਾ ਕੇਜਰੀ ਸਾਹਿਬ, ਤੁਸੀਂ ਐਡੇ ਬੇਸ਼ਰਮ ਬੰਦੇ, ਇੱਥੇ ਵੀ ਵਾਟਰ ਕੈਨਨ ਛੱਡੋ, ਇੱਥੇ ਡਾਂਗਾਂ ਪੈਂਦੀਆਂ ਨੇ, ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ ਨੇ, ਪੱਗਾਂ ਰੋਲੀਆਂ ਜਾਂਦੀਆਂ ਨੇ ਔਰ ਉਲਟੇ ਪਰਚੇ ਦਿੱਤੇ ਜਾਂਦੇ। ਤੇ ਜੇ ਸਮਾਂ ਮੰਗਣ ਤੇ ਉਹਦਾ ਉਲਟ ਕੀ ਆ? ਇਹਨਾਂ ਨੂੰ ਪਰਚਾ ਤੇ ਡਾਂਗਾਂ ਮਿਲਦੀਆਂ ਨੇ। ਆ ਅੱਗੇ ਕੇਜਰੀਵਾਲ ਸਾਹਿਬ ਦੀ tweet, "Wow, a great decision. All government employees across India want old pension scheme to be restored." ਥੱਲੇ ਕੀ ਸ਼ੇਅਰ ਕਰ ਰਿਹਾ? ਜਿਹੜੀ Bhagwant Mann ਨੇ ਇਹ ਨੋਟੀਫਿਕੇਸ਼ਨ ਕੀਤੀ ਸੀ। ਇਸ ਕਿਸਮ ਦਾ ਝੂਠ ਇੱਕ ਜਗ੍ਹਾ ਨਹੀਂ, ਅਨੇਕਾਂ ਵਾਰੀ। ਮੈਂ ਅੱਜ ਇਹ ਸਾਰੀਆਂ ਵੀਡੀਓ ਟਵੀਟ ਕਰਨ ਦਾ, ਸ਼ੇਅਰ ਕਰਨ ਦਾ ਮਤਲਬ ਤਾਂ ਹੈ, ਔਰ ਕਰੋੜਾਂ ਰੁਪਈਏ ਦੇ ਇਸ਼ਤਿਹਾਰ।
ਇਹਨਾਂ ਨੇ ਆਹ ਇਸ਼ਤਿਹਾਰ ਦੀ ਮੈਂ ਕਾਪੀ ਵਿਖਾ ਰਿਹਾ, ਜਿਹੜੇ ਇਹਨਾਂ ਨੇ ਇਸ਼ਤਿਹਾਰ ਦਿੱਤੇ ਕਿ ਇੱਕ ਵਾਰ ਫਿਰ ਪੰਜਾਬੀਆਂ ਦੇ ਹੱਕ ਵਿੱਚ ਚੱਲਿਆ Bhagwant Mann ਦਾ ਹਰਾ ਪੈਨ, ਦਿੱਤੀ ਦੀਵਾਲੀ ਦਾ ਤੋਹਫਾ, ਓਲਡ ਪੈਨਸ਼ਨ ਸਕੀਮ ਬਹਾਲ। ਇਹ ਕੇਜਰੀਵਾਲ ਸਾਹਿਬ, ਰਾਘਵ ਚੱਢਾ, ਇਹਨਾਂ ਦੇ ਵਜ਼ੀਰ, ਇਹਨਾਂ ਦੇ ਐਮਪੀ ਸੁਸ਼ੀਲ ਰਿੰਕੂ, ਐਮਐਲਏ ਸਾਹਿਬ ਮੋਹਾਲੀ ਤੋਂ, ਮੈਂ ਕਿਹਨਾਂ ਕਿਹਨਾਂ ਦੀਆਂ ਚਿੱਠੀਆਂ ਵਿਖਾਵਾਂ, ਬਹੁਤ ਲੰਮਾ ਚੌੜਾ ਚਿੱਠਾ, ਅੱਗੇ ਮੈਂ ਸਮਾਂ ਵੱਧ ਲੈ ਗਿਆ। ਮੈਂ ਇਹ ਗੱਲ ਤਾਂ ਕਰ ਰਿਹਾ ਕਿ ਭਾਈ ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਪਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਦੀ ਬਹਾਲੀ ਕਰਨੀ, ਔਰ ਸਰਕਾਰ ਬਣੇ ਨੂੰ 2 ਸਾਲ ਪੂਰੇ ਹੋ ਗਏ ਆ, ਤੀਜਾ ਸਾਲ ਚੜ੍ਹ ਪਿਆ। ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ। ਔਰ ਨੋਟੀਫਿਕੇਸ਼ਨ ਕਰਕੇ ਪਹਿਲੇ 6 ਮਹੀਨਿਆਂ ਦੀ ਨੋਟੀਫਿਕੇਸ਼ਨ, 18 ਨਵੰਬਰ ਦੀ ਨੋਟੀਫਿਕੇਸ਼ਨ ਹੋਈ 2022 ਚ, ਔਰ ਹੁਣ 24 ਚੜ੍ਹ ਗਿਆ ਤੇ ਓਲਡ ਪੈਨਸ਼ਨ ਸਕੀਮ ਬਹਾਲ ਨਹੀਂ ਹੋ ਰਹੀ। ਤੇ ਜੇ ਸਮਾਂ ਮੰਗਣ ਇਹਨਾਂ ਨੂੰ ਅੱਗੇ ਕੁੱਟ ਪੈਂਦੀ ਆ, ਇਹਨਾਂ ਨੂੰ ਛਿੱਤਰ ਪਰੇਡ ਹੁੰਦੀ ਹੈ ਇਹਨਾਂ ਦੀ। ਲੋਕੋ ਜਾਗ ਜੋ, ਇਹ ਪਲਟੂ ਰਾਮ Bhagwant Mann, ਝੂਠਾਂ ਦਾ ਬਾਦਸ਼ਾਹ Bhagwant Mann ਔਰ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਪੰਜਾਬੀਆਂ ਦੇ ਨਾਲ, Punjab ਦੇ ਨਾਲ ਸਭ ਤੋਂ ਵੱਡਾ ਧੋਖਾ ਤੇ ਧਰੋਹ ਕਮਾਇਆ। ਇਸ ਲਈ ਮੇਰਾ ਇਹ ਕਹਿਣ ਦਾ ਫਰਜ਼, ਅੱਜ ਤੁਹਾਡੇ ਰੂਬਰੂ ਹੋਣ ਦਾ ਮਕਸਦ ਇਹ ਸੀ ਕਿ ਸਵੇਰੇ ਬਹੁਤ ਵੱਡੀ ਵਿਸ਼ਾਲ ਰੈਲੀ ਬਜਟ ਤੋਂ ਇੱਕ ਦਿਨ ਪਹਿਲਾਂ 4 ਤਰੀਕ ਨੂੰ ਮੋਹਾਲੀ 'ਚ ਸੀਪੀਐਫ ਕਰਮਚਾਰੀ ਯੂਨੀਅਨ ਓਲਡ ਪੈਨਸ਼ਨ ਬਹਾਲੀ ਨੂੰ ਲੈ ਕੇ ਇਕੱਠੇ ਹੋ ਰਹੇ ਆ। ਆਓ ਸਾਰੇ ਉਹਨਾਂ ਦਾ ਸਾਥ ਦਈਏ, ਵੱਧ ਤੋਂ ਵੱਧ ਉਹਨਾਂ ਨੂੰ ਸਾਥ ਦੇ ਕੇ ਇਹ ਝੂਠੀ Bhagwant Mann ਦੀ ਸਰਕਾਰ ਨੂੰ ਜਗਾਉਣ ਦਾ ਕੰਮ ਕਰੀਏ।